ਨਰੇਂਦਰ ਮੋਦੀ ਦੀ ਨਵੀਂ ਕੈਬਨਿਟ 'ਚ ਬਣੇ ਰਾਜ ਮੰਤਰੀ ਵਿਜੇ ਸਾਂਪਲਾ ਨੇ ਆਪਣਾ ਅਹੁਦਾ ਸੰਭਾਲ ਲਿਆ ਹੈ... ਦਿੱਲੀ ਵਿੱਚ ਉਹਨਾਂ ਨੇ ਆਪਣੇ ਦਫ਼ਤਰ 'ਚ ਚਾਰਜ ਸੰਭਾਲਿਆ... ਵਿਜੇ ਸਾਂਪਲਾ ਹੁਸ਼ਿਆਰਪੁਰ ਤੋਂ ਬੀਜੇਪੀ ਸਾਂਸਦ ਨੇ... ਇਸ ਮੌਕੇ ਵਿਜੇ ਸਾਂਪਲਾ ਦੇ ਨਾਲ ਬੀਜੇਪੀ ਦੇ ਕਈ ਲੀਡਰ ਵੀ ਮੌਜੂਦ ਰਹੇ... ਵਿਜੇ ਸਾਂਪਲਾ ਦਾ ਮੂੰਹ ਮਿੱਠਾ ਕਰਾ ਕੇ ਉਹਨਾਂ ਦੀ ਕੁਰਸੀ ਤੇ ਬਿਠਾਇਆ ਗਿਆ ਤੇ ਮੰਤਰੀਆਂ ਵੱਲੋਂ ਉਹਨਾਂ ਨੂੰ ਵਧਾਈ ਦਿੱਤੀ ਗਈ... ਐਤਵਾਰ ਨੂੰ ਵਿਜੇ ਸਾਂਪਲਾ ਨੇ ਰਾਜ ਮੰਤਰੀ ਵਜੋਂ ਸਹੁੰ ਚੁੱਕੀ ਸੀ... ਸਾਂਪਲਾ ਨੂੰ ਸਮਾਜਿਕ ਨਿਆਂ ਤੇ ਸਸ਼ਕਤੀਕਰਨ ਵਿਭਾਗ ਸੌਂਪਿਆ ਗਿਆ ਹੈ... 2014 ਦੀਆਂ ਲੋਕ ਸਭਾ ਚੋਣਾਂ 'ਚ ਜਿੱਤ ਹਾਸਲ ਕਰਕੇ ਸਾਂਪਲਾ ਪਹਿਲੀ ਵਾਰ ਸਾਂਸਦ ਬਣੇ ਨੇ... ਦੁਆਬੇ ਤੋਂ ਮੰਤਰੀ ਨੇ। ਮੰਨਿਆ ਵੀ ਜਾ ਰਿਹਾ ਹੈ ਕਿ ਦਲਿਤ ਵੋਟ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਾਂਪਲਾ ਨੂੰ ਮੰਤਰੀ ਬਣਾਇਆ ਗਿਆ ਹੈ... ਕੈਬਨਿਟ 'ਚ ਪਹਿਲੀ ਵਾਰ ਥਾਂ ਮਿਲੀ ਹੈ ਵਿਜੇ ਸਾਂਪਲਾ ਨੂੰ। ਰਾਜ ਮੰਤਰੀ ਬਣੇ ਨੇ ਵਿਜੇ ਸਾਂਪਲਾ ਤੇ ਆਪਣਾ ਕਾਰਜਭਾਰ ਉਹਨਾਂ ਸੰਭਾਲ ਲਿਆ ਹੈ... ਪੰਜਾਬ ਤੋਂ ਦੋ ਮੰਤਰੀ ਨੇ ਜੋ ਕਿ ਕੈਬਨਿਟ ਦੇ ਵਿੱਚ ਆਪਣੀ ਥਾਂ ਪਾ ਚੁੱਕੇ ਨੇ... ਪੰਜਾਬ ਵਿਧਾਨ ਸਭਾ 2017 ਦੇ ਵਿੱਚ ਵਰਕਰਾਂ 'ਚ ਜੋਸ਼ ਭਰਨ ਦੇ ਲਈ ਆਮ ਵਿਅਕਤੀ ਵੀ ਮੰਤਰੀ ਬਣ ਸਕਦਾ ਹੈ, ਇਸ ਦੀ ਉਦਾਹਰਨ ਵਿਜੇ ਸਾਂਪਲਾ ਦੇਖੇ ਜਾ ਸਕਦੇ ਨੇ... ਵਿਜੇ ਸਾਂਪਲਾ ਨੇ ਆਪਣਾ ਕਾਰਜਭਾਰ ਸੰਭਾਲ ਲਿਆ ਹੈ... ਸਮਾਜਿਕ ਨਿਆਂ ਤੇ ਸਸ਼ਕਤੀਕਰਨ ਵਿਭਾਗ ਉਹਨਾਂ ਨੂੰ ਸੌਂਪਿਆ ਗਿਆ ਹੈ।